ਪ੍ਰਭੂ ਤੇ ਹੀ ਸਹਾਈ ਵਾਸਿ ਪ੍ਰਭੂ ਤੇ ਜੀ ਕੀ ਪਾਦ ਸਾਈ ਦਸਵੀਂ ਪ੍ਰਥਮ ਪਗਤੀ ਸਮ ਕਾਇਨਾਤ ਲੈ ਕੇ ਆਏ ਨਿਰੰਗਤ ਗੁਰ ਤੇ ਅਕਾਸ਼ ਰਾਮ ਦਾਸ ਹਾਂ ਸਹਾਈ ਅਰਜਨ ਹਰਿ ਕਬਿੰਦਨਾ ਸਮਰਾਓ ਸਿਰੀ ਹਰਿ ਗਾਈ ਸ੍ਰੀ ਯੰਕੀਸ਼ਣ ਧਿਆਈਆ ਜਿਸ ਰਿਠੇ ਸਭ ਦੁਖ ਜਾਈ ਇਹ ਪਾਧਰ ਸਮਰਿਆ ਹੈ ਘਰ ਨਾ ਨ ਜਿਹਾ ਹੈ ਧਾਇ ਸਭ ਖਾਈ ਹੋਏ ਸਹਾਇ ਨੰਦੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਭ ਖਾਈ ਹੋਏ ਸਹਾਇ ਗਸਾ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਜੀ ਦਾ ਦਾ ਧਿਆਨ ਧਰ ਕੇ ਬੁੱਲ ਜੀ ਜੋ ਪਿਆਰਿਆਂ ਚੋਹਾਂ ਸਾਹਿਬ ਜਪਿਆ ਚਾਲੀਆਂ ਮੁਕਤੇ ਆਂ ਹੱਥੀਆਂ ਜਪਿਆਂ ਕਪੀਆਂ ਜਿਨ੍ਹਾਂ ਨਾਮ ਜਪਿਆ ਵਰਗ ਛਾਕੇ ਆਂ ਦੇਖ ਚਲਾਏ ਤੇ ਨਵਾਹੇ ਦੇਖ ਕੇ ਅਨੰਦ ਕੀਤਾ ਦੇ ਨਾ ਪਿਆਰਿਆਂ ਸੁਚਿਆਰਿਆਂ ਦੇ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜਿਨ੍ਹਾਂ ਸਿੰਘਾਂ ਜਗਨੀਆਂ ਨੇ ਧਰਮ ਖੇਤ ਤੇ ਬੰਦ ਕਲਟਾਏ ਉਹ ਪਰੀਆਂ ਲੁਹਾਇਆਂ ਚਰ ਕਰੀਆਂ ਤੇ ਘਣੇ ਆ ਰਹੇ ਨਾਲ ਚਰਾਏਗਾ ਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੇ ਅਕਰਣੇ ਹਾਰੇ ਆ ਸਿੱਖੀ ਇਸ ਤਰ੍ਹਾਂ ਸਵਾਸਾ ਨਾਮ ਨੇ ਬਹਾਹੀ ਸਦਾ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੱਲ ਜੇ ਵਾਹਿਗੁਰੂ ਪੰਜਾਂ ਤਖਤਾਂ ਸਰਬੱਤ ਗੁਰਦੁਆਰੇ ਦਾ ਧਿਆਨ ਧਰ ਕੇ ਬੱਲ ਜੇ ਵਾਹਿਗੁਰੂ ਅਤਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੇ ਸਰਬੱਤੇ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਜਿਦਿਆਂ ਦਾ ਸਦਾ ਸਰਬਸਤ ਹੋਵੇ ਜਹਾਂ ਜਹ ਖਾਲਸਾ ਜੀ ਸਾਹਿਬ ਕਹਾਂ ਤਹ ਰਛਿਆ ਰਿਹਾ ਇੱਕ ਦੇਗ ਤੇ ਇੱਕ ਪਤ ਪਰ ਦੀ ਪੈਰ ਪਤ ਦੀ ਜੇਦ ਸ੍ਰੀ ਸੱਚ ਜੀ ਸਹਾਇ ਖਾਲਸਾ ਜੀ ਦੇ ਬੋਲ ਬਾਲੇ ਬੋਲੋ ਜੀ ਹਾਨੁਸ਼ ਕੀ ਤਾਰ ਤੇ ਸਰ ਰਹਿਤ ਤਾਰ ਬੇਕ ਤਾਰ ਤਵੇ ਸਹਾਦਤ ਪ੍ਰਭੂਸਾ ਦਾ ਨਾਨਕ ਤਨ ਨਾਪ ਤਾਰ ਸ਼੍ਰੀ ਅਮ੍ਰਿਤ ਕਲ ਕੇ ਦਰਸ਼ਕਿ ਸਮਾਨ ਚੌਕੀਆਂ ਝਾਟੇ ਮੁਕੇ ਜੁਗੋ ਜੁਗਿ ਹਟਾ ਤਰਫ ਕਾ ਜਾਏਗਾ ਰ ਭਗਵੇ ਹਰਿ ਹੋਰ ਸੁਖਾਣਾ ਮਨ ਦੀ ਮਾਤੇ ਕੀ ਮਤ ਪਾਤਾ ਰਾਗਾ ਬਹਾਰ ਨੂੰ ਇਹ ਗਾਤ ਕੋਈ ਆਪਣੀ ਤੰਦ ਦੇ ਸਦਾ ਤਹਾਇ ਦਾਤਾਰ ਜੀ ਸ੍ਰੀ ਨਨਕਾਨ ਸਾਹਿਬ ਹੋਏ ਗੁਰਦੁਆਰੇ ਨੂੰ ਦਾਨੇ ਜਿਹਨਾਂ ਤੋਂ 10 ਰੁਪਏ ਛੋੜੇ ਗਏ ਕੋਲੇ ਦਰਸ਼ਣ ਦੀਦਾਰ ਇਹ ਸੇਵਾ ਸੁਭਾਲ ਦਾ ਦਾਨ ਖਾਂਕਾ ਜੀ ਨੂੰ ਵਾਖਿਸ਼ੋ ਏ ਨਮਾਨੀਆਂ ਦੇ ਮਹਾਨ ਨੇ ਨਿਤਾਦਿਆਂ ਦੇ ਤਾਨ ਦਿਓ ਤੇ ਆ ਦੀ ਓੜ ਕਟਕਤਾ ਵਾਹਿਗੁਰੂ ਧੰਨ ਧੰਨ ਕਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਆਪ ਜੀ ਹਾਜ਼ੂਰ ਅਰਦਾਸ ਬੇਨਤੀ ਹੈ ਆਪ ਜੀ ਕਿਰਪਾ ਰਹਿਤ ਸਦਕਾ ਚਾਰ ਪੈਰ ਰੈਨ ਸੁਖ ਅਨੰਦ ਨਾਲ ਵਦੀਤ ਹੋ ਬਿਹਾ ਹੈ ਚਾਰ ਪੈਰ ਦੇ ਆਪ ਦੇ ਭਾਣੇ ਅੰਦਰ ਸੁਖ ਅਨੰਦ ਨਾਲ ਵਦੀਤ ਕਰਵਾਉਣਾ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਬਾਗ ਨੂੰ ਪਤਨ ਸਹਾਰ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਕੀ ਵਿਖੇ ਪਾਵਨ ਦਰਬਾਰ ਇੰਦਰ ਆਪ ਤੇ ਸੁਦਰ ਸਿੰਘਾ ਅਸਣ ਸਜਾਏ ਗਏ ਹਨ ਆਪ ਜੀ ਪ੍ਰਕਾਸ਼ਮਾਨ ਹੋ ਕੇ ਸੰਗਤ ਨੂੰ ਦਰਸ਼ਨ ਦੇ ਬਖਸ਼ ਦਿਨ ਹੋਏ ਪਾਵਨ ਹੁਕਮਨਾਮਾ ਬਖਸ਼ਿਸ਼ੇ ਮਹਾਲ ਕਰੋ ਸਰਬੱਤ ਖੱਤਿਆਂ ਦੀਆਂ ਹਾਜ਼ਰੀਆਂ ਬਿਲਕੁਲ ਪੇਟਾ ਦਾ ਤੇ ਪਰਮਾਨ ਕਰਨੀਆਂ ਸਤਿਗੁਰ ਜੀਓ ਕਰੋ ਕਿਰਪਾ ਆਪ ਦਾ ਪਾਵਨ ਸਰੂਪ ਹੈ ਸੋ ਖਾਸ ਸਰਕਾਰਾਂ ਤੋਂ ਪ੍ਰਕਾਸ਼ ਸਰਦਨ ਤੱਕ ਲੈ ਜਾਣ ਦੀ ਆਗਿਆ ਰਖਸ਼ੋ ਜੀ ਰਖ ਤੇ ਦੀ ਬਾਤ ਕਰਦੇ ਆ ਸੰਗ ਸਹਾਇ ਵਾਲਾ ਸੇ ਪਿਆਰੇ ਮੇਲ ਜਿਨ੍ਹਾਂ ਵਿੜਿਆ ਤੇਰਾ ਨਾਮ ਚ ۶ <laughs> ۶